ਰਾਵੀ ਦਰਿਆ ਦੇ ਪਾਣੀ ਨਾਲ ਦਰਿਆ ਦੇ ਕੰਢੇ ਕਈ ਪਿੰਡਾਂ ਦੇ ਲੋਕਾਂ ਦੇ ਘਰਾਂ ਨੂੰ ਨੁਕਸਾਨ ਪਹੁੰਚਿਆ ਅਤੇ ਕਈ ਘਰਾਂ ਦੀਆਂ ਛੱਤਾਂ ਵੀ ਢਿੱਗ ਚੁੱਕੀਆਂ ਨੇ ਇਹਨਾਂ ਵਿੱਚੋਂ ਜ਼ਿਆਦਾਤਰ ਗਰੀਬ ਪਰਿਵਾਰ ਹਨ ਹੁਨੇ ਇਤਿਹਾਸਿਕ ਧਰਤੀ ਚਮਕੌਰ ਸਾਹਿਬ ਨਾਲ ਸੰਬੰਧਿਤ ਸ਼ਹੀਦ ਬਾਬਾ ਜੁਝਾਰ ਸਿੰਘ ਸੇਵਾ ਸੁਸਾਇਟੀ ਨਾਲ ਜੁੜੇ ਨਿਹੰਗ ਸਿੰਘ ਅਹਮਦਾਬਾਦ ਗੁਜਰਾਤ ਅਤੇ ਲੁਧਿਆਣਾ ਤੋਂ ਗੁਰਦਾਸਪੁਰ ਦੇ ਹੜਪੀੜੇ ਤੇ ਇਲਾਕਿਆਂ ਦੇ ਵਿੱਚ ਪਹੁੰਚੇ ਅਤੇ ਗਲੜੀ, ਚਿੱਟੀ ਅਤੇ ਹੋਰ ਪਿੰਡਾਂ ਦੇ ਵਿੱਚ ਘਰ ਘਰ ਜਾ ਕੇ ਨੁਕਸਾਨੇ ਗਏ ਅਤੇ ਡਿੱਗੀਆਂ ਛੱਤਾਂ ਵਾਲੇ ਘਰਾਂ ਦੇ ਮਾਲਕਾਂ ਨੂੰ ਨਗਦ ਰਾਸ਼ੀ ਦਿੱਤੀ ਗਈ। ਨਯੰਗ ਸਿੰਘਾਂ ਨੂੰ ਸਾਰੇ ਉਹ ਪਹਿਲਾ ਵੀ ਰਾਸ਼ਨ ਪਾਣੀ ਅਤੇ ਲੰਗਰ ਲੈ ਕੇ ਇੱਥੇ ਆਏ ਸਨ ਅਤੇ ਹੁਣੇ ਨੁਕਸਾਨੇ ਖਰਾਬਲੇ ਪਰਿਵਾਰਾਂ ਦੀ ਕੁਝ ਮਦਦ ਕਰਨ ਦੇ ਲਈ ਆਏ ਨੇ ਅਤੇ ਅੱਗੇ ਵੀ ਹੋਰ ਮਦਦ ਲੈ ਕੇ ਪਹੁੰਚਣਗੇ ਸਟਾਰ న్యూਸ ਪੰਜਾਬੀ ਟੀਵੀ ਦੇ ਲਈ ਲਪਰੇਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਉਹ ਬੜਾ ਦੁੱਖ ਹੋਇਆ ਉਹਨਾਂ ਨੂੰ ਪ੍ਰਦਾਨ ਵਿਚਾਰ ਜਮਨ ਨੇ ਬਗਨ ਬਾਬਾ ਕੁੰਦਰ ਸਿੰਘ ਪਚੰਗੇ ਦੇ ਬਾਬਾ ਜੀ ਨੇ ਤੁਹਾਨੂੰ ਜਦੋਂ ਵੀ ਤੁਸੀਂ ਜੋ ਵੀ ਸੇਵਾ ਕਰਦੇ ਬਿਲਕੁਲ ਕੰਕ ਨਹੀਂ ਕਰਦੇ ਸੇਵਾ ਨਹੀਂ ਕਰੀ ਤੁਸੀਂ ਇਹ ਸਪਾੜੀ ਦੇ ਜੋੜਾ ਮਾਰ ਝੋੜੇ ਘਾਟੋ ਤੋਂ ਬਾਅਦ ਤੁਸੀਂ ਆਓ ਤਾਂ ਆਪਾਂ ਜਿਹੜਾ ਨਾਂ ਤੇ ਬੜਾ ਹੋ ਚੁੱਕਿਆ ਹੋਇਆ ਹੈ ਤਾਂ ਆਪਾਂ ਜਿਹੜੇ ਮਕਾਨ ਧੇ ਨੇ ਲੋਕਾਂ ਦੇ ਇਹਨਾਂ ਨੂੰ ਜਰੂਰ ਮਨ ਲੋਗ ਨੇ ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ ਤੇ ਮਾਇਆ ਦਾ ਜੋਰ ਕੋ ਤੇ ਮਾਇਆ ਕੱਢੀ ਜਾਣ ਕੇ ਤੁਸੀਂ ਆਉਂਦੇ ਸੀ ਮਮਨ ਨਿਸ਼ਾਨ ਤੋਂ ਅਸੀਂ ਲੋਹਣੇ ਹੋਏ ਉਹ ਸਾਡੇ ਨਾਲ ਹਾਂ ਪੁਲੀਸ ਟੀਮ ਆਈ ਹੋਈ ਆ ਅੰਦਰ ਆ। 8-10 ਲੱਖ ਫੌਜ ਆਈ ਆ। ਅਮદાવાદ ਤੋਂ ਹੋਰ ਸਾਡੇ ਪਿੰਡਾਂ ਤੋਂ ਆਈ ਆ ਢੇੜੀ ਮਟਵਾਲ ਤੋਂ। ਹੋਰ ਉਹ ਸਾਰੀ ਫੌਜ ਆ ਬਾਬੇ ਬੰਦਰ ਸਿੰਘ ਦੀ ਫੌਜ ਹੈ। ਇਹ ਸੇਵਾ ਹੈ। ਸਾਕੇ ਕਰਨ ਕੀਤੇ ਆ। ਲਾਕੇ ਬਾਬਾ ਜੀ ਨਿਖਿਆ। ਬਾਬਾ ਜੀ ਨਾਲ ਹੈ। ਚਾਲਾ ਮਾਰਿਆ। ਆਇਆ ਰਾਦੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਰਮਨੀ ਜਰਨੈਲ ਸਾਹਿਬ ਜਦਾ ਬਾਬਾ ਜੀ ਹਾਰ ਸਿੰਘ, ਖਾਲਸਾ ਦਲਚਮਕੌਰ ਸਾਹਿਬ ਜਿਹੜਾ ਕੀ ਸਾਹਿਬ ਜਦਾ ਬਾਬਾ ਜੀ ਜਰਨ ਸਿੱਧੀ ਸਤਾਨ ਬੰਦੀ ਸਿੰਘਾਂ ਦਾ ਮੋਰਚਾ ਮਹਾਲੀ ਚੱਲਦਾ ਪਿਆ ਸਾਡੀ ਇੱਕ ਟੀਮ ਗੁਜਰਾਤ ਅਹਮਦਾਬਾਦ ਤੋਂ ਸਾਰੇ ਨੇਗ ਸਿੰਘ ਆਏ ਲੁਧਿਆਣੇ ਤੋਂ ਆਏ ਆ ਦਲਬੰਦ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ ਜਿੱਥੇ ਜਿੱਥੇ ਆਪਣੇ ਬਜ਼ੁਰਗ ਮਾਵਾਂ ਪੈਣਾ ਜਿਨ੍ਹਾਂ ਦਾ ਪਾਣੀ ਦੇ ਨਾਲ ਜਾਦਾ ਨੁਕਸਾਨ ਹੋਇਆ ਕਿਉਂਕਿ ਪਹਿਲਾਂ ਵੀ ਆਪਣੀਆਂ ਟੀਮਾਂ ਆਉਂਦੀ ਆ ਰਹੀ ਹੈ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਝ ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗਰਾਉਂਡ ਵੇਖੀ ਜਾ ਗਏ ਕਰੀ ਪਤਾ ਲੱਗ ਗਿਆ ਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ ਜਿੱਥੇ ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਬਾਹ ਫੜ ਸਕੀਏ। ਬਾਬਾ ਜੀ ਅੱਜ ਕਿਹੜੀ ਕਿਹੜੀ ਰਾਤ ਸਮਗਰੀ ਹੋਊਗੀ? ਨਹੀਂ ਅਸੀਂ ਸਮਗਰੀ ਸਾਡੇ ਕੋਲ ਹੈ ਆ ਵੀ ਜਿਹੜੇ ਪਰਿਵਾਰ ਸਾਨੂੰ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ। ਬਾਬਾ ਕਿੰਨੇ ਦਿਨ ਤੋਂ ਲੱਗੇ? ਨਹੀਂ ਪਹਿਲਾਂ ਸੇਵਾ ਆਉਂਦੀ ਰਹੀ ਅਸੀਂ ਰਾਤ ਆਏ ਸੀ ਇੱਥੇ ਗੁਰਦੁਆਰਾ ਟਾਲੀ ਸਾਹਿਬ ਰਾਤ ਹੁਣ ਅੱਜ ਅਸੀਂ ਜਿੰਨੇ ਘਰ 100 200 ਘਰਾਂ ਦੇ ਵਿੱਚ ਜਾਵਾਂਗੇ ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ 'ਚ ਮਾਇਆ ਦੀ ਜਿੱਥੇ ਜਿੱਥੇ ਲੋੜ ਹੈ ਉੱਥੇ ਦੇ ਦੇ ਕੇ ਤੇ ਅੱਜ ਤੱਕ ਚੱਲੇ ਕੱਲ ਤੱਕ ਚੱਲੇ ਉਸ ਤੋਂ ਬਾਅਦ ਫੇਰ ਅਗਲੀ ਵਾਰ ਨੂੰ ਫੇਰ ਆਵਾਂਗੇ ਚੇਤੇ ਦਾ ਨਾਮ ਹੈ ਸਰਤਾਜ ਸਿੰਘ ਪਿੰਡ ਚਿੱਟੀ ਹੈ ਤੇ ਜਿਵੇਂ ਅਸੀਂ ਘਰ ਆਏ ਆ ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੁੱਤਰੀਆਂ ਨੇ ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਆਮਦਨ ਦਾ ਕੋਈ ਜ਼ਰੀਆ ਨਹੀਂ ਹੈ ਕਿ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪਿੰਦੇ ਆ ਉਹ ਤੋਂ ਗੁਜ਼ਾਰਾ ਕਰਦੇ ਆ ਜਮੀਨ ਥੋੜੀ ਬੋਤੀ ਹੋएगी ਕੋਈ ਚਾਰਕ ਨਾਲ ਜਾ ਕੇ ਲਾ ਬਾਕੀ ਹਾਲਾਤ ਬਹੁਤ ਇਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣ ਆਏ ਆ ਹੁਣ ਮਤਲਬ ਸਸ ਦਿੱਤਾ ਇਨਾਂ ਦਾ ਚਲੋ ਬਹੁਤ ਬਹੁਤ ਇਨਾਂ ਦਾ ਮੈਂ ਧੰਨਵਾਦ ਕਰਦਾ ਜੀ ਸੁਖਿੰਦਰ ਜੀ ਪਪਾ ਜੀ ਬਾਬਾ ਜੀ ਨੇ ਚਲੋ ਕੁਝ ਉਹਨਾਂ ਦੀ ਮਦਦ ਕੀਤੀ ਹੈ ਬਾਕੀ ਕਹਿੰਦੇ ਆਉਣ ਵਾਲੇ ਸਮੇਂ 'ਚ ਕੁਝ ਕਰਾਂਗੇ ਇਨਾਂ ਦੇ ਘਰ ਕੋਲ ਬਾਰੇ ਕੁਝ ਸੋਚਾਂਗੇ